ਕਾਂਗਰਸ ਦੇ ਪ੍ਰਧਾਨ Raja Warring ਵੱਲੋਂ ਐਸਸੀ ਸਮਾਜ ਦੇ ਖਿਲਾਫ ਅਪਸ਼ਬਦ ਬੋਲੇ ਗਏ ਸੀਗਨ। ਤੁਸੀਂ ਤਸਵੀਰਾਂ ਦੇਖ ਸਕਦੇ ਹੋ। ਉਹਨਾਂ ਦੇ ਅਪਸ਼ਬਦ ਬੋਲਣ ਤੋਂ ਬਾਅਦ ਕੇਂਦਰੀ ਗ੍ਰਹਿ ਮੰਤਰੀ ਰਹੇ ਸਵਰਗੀ ਬੂਟਾ ਸਿੰਘ ਦੇ ਖਿਲਾਫ ਜਿਹੜੇ ਅਪਸ਼ਬਦ ਕਹੇ ਗਏ ਸਨ, ਉਸ ਤੇ ਅਗੇਂਸਟ BJP ਦਾ ਐਸਸੀ ਮੋਰਚਾ Raja Warring ਦਾ ਪੁਤਲਾ ਫੂਕਣ ਦੇ ਲਈ ਇੱਥੇ ਪਹੁੰਚ ਚੁੱਕਾ ਹੈ। ਖੰਨਾ ਸਮਾਰਕ ਤੋਂ ਬਾਹਰ ਇਹ ਹਾਥੀ ਗੇਟ ਚੌਕ ਦੇ ਵਿੱਚ ਇਹ ਪੁਤਲਾ ਫੂਕਿਆ ਜਾ ਰਿਹਾ ਹੈ। ਸਮੁੱਚੀ ਭਾਜਪਾ ਲੀਡਰਸ਼ਿਪ ਇੱਥੇ ਪਹੁੰਚੀ ਹੋਈ ਹੈ। ਐਸਸੀ ਸਮਾਜ ਦੇ ਸਾਰੇ ਲੋਕ ਇੱਥੇ ਮੌਜੂਦ ਹਨ ਔਰ ਰੋਹ ਇਸ ਕਦਰ ਹੈ ਕਿ Raja Warring ਦੇ ਖਿਲਾਫ ਅੱਜ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ। ਇੱਥੇ Raja Warring ਬੜੇ ਨੇ ਆਪਣੇ ਸੰਬੋਧਨ ਦੇ ਵਿੱਚ ਉਹਨਾਂ ਦੇ ਖਿਲਾਫ ਅਪਸ਼ਬਦ ਕਹੇ ਸਨ, ਸਰਦਾਰ ਬੂਟਾ ਸਿੰਘ ਦੇ, ਸਵਰਗਵਾਸੀ ਬੂਟਾ ਸਿੰਘ ਦੇ ਖਿਲਾਫ। ਇਹਨਾਂ ਅਪਸ਼ਬਦਾਂ ਦੇ ਖਿਲਾਫ ਕਹੇ ਗਏ ਸਨ। ਇਹਨਾਂ ਸ਼ਬਦਾਂ ਦੇ ਕਹੇ ਗਏ ਸ਼ਬਦਾਂ ਦੇ ਉੱਤੇ ਅੱਜ BJP ਦਾ ਐਸਸੀ ਮੋਰਚਾ ਅੱਜ ਪੂਰੇ ਪੰਜਾਬ ਦੇ ਵਿੱਚ ਹੈੱਡਕੁਆਟਰਾਂ ਤੇ ਅਮਰਿੰਦਰ ਸਿੰਘ ਦੇ ਖਿਲਾਫ ਪੁਤਲਾ ਫੂਕ ਮੁਜ਼ਾਹਰਾ ਕੀਤਾ ਜਾ ਰਿਹਾ ਹੈ ਔਰ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਹੈ।
Raja Warring ਜਿਹੜੇ ਰੋਸ ਉਹਨਾਂ ਦਾ ਵਧਦਾ ਹੀ ਜਾ ਰਿਹਾ ਹੈ। ਪਰ ਉਹਨਾਂ ਨੇ ਇਹ ਗੱਲ ਕਹੀ ਆ ਕਿ ਜਿਹੜੀ ਉਹਨਾਂ ਨੇ ਮਾੜੀ ਸਾਨੂੰ ਕਿਤੇ ਨਾ ਕਿਤੇ ਨਹੀਂ ਵਰਤਣੀ ਚਾਹੀਦੀ, ਪਰ ਕਿਤੇ ਨਾ ਕਿਤੇ ਉਹਨਾਂ ਨੇ ਮਾਫੀ ਵੀ ਜਿਹੜੀ ਆ ਉਹ ਵੀ ਮੰਗ ਲਈ ਆ, ਪਰ ਰੋਸ ਕਿਤੇ ਨਾ ਕਿਤੇ ਵਧਦਾ ਹੀ ਜਾ ਰਿਹਾ ਹੈ। ਮੰਗ ਕੀਤੀ ਜਾ ਰਹੀ ਆ ਕਿ ਉਹਨੂੰ ਕਾਂਗਰਸ ਪਾਰਟੀ ਵੱਲੋਂ ਜਿਹੜਾ Raja Warring ਨੂੰ ਬਾਹਰ ਦਾ ਰਸਤਾ ਦਿਖਾ ਦੇਣਾ ਚਾਹੀਦਾ ਹੈ। ਇਹ ਤੇ ਹੁਣ ਸਮਾਂ ਦੱਸੂਗਾ ਵੀ ਕਾਂਗਰਸ ਪਾਰਟੀ ਜਿਹੜੀ ਆ ਉਹ ਕੀ ਐਕਸ਼ਨ ਲੈਂਦੀ ਆ, Raja Warring ਨੂੰ ਬਾਹਰ ਕੱਢਦੀ ਆ ਕਿ ਨਹੀਂ ਕੱਢਦੀ, ਕਿਉਂਕਿ ਉਹ ਆਪਣੇ ਆਪ ਨੂੰ ਬੜੇ ਵੱਡੇ ਨੇਤਾ ਸਮਝਦੇ ਨੇ, ਪਰ ਥੋੜਾ ਬਹੁਤਾ ਸੋਚ ਲੈਣਾ ਚਾਹੀਦਾ ਵੀ ਤੁਸੀਂ ਇੱਕ ਜਿਹੜੀ ਮਾੜੀ ਸ਼ਬਦਾਵਲੀ ਲੋਕਾਂ ਲਈ ਵਰਤਣ ਦੇ ਜੇ ਕਿਤੇ ਨਾ ਕਿਤੇ ਹੰਕਾਰ ਵੀ ਬੰਦੇ ਨੂੰ ਆ ਜਾਂਦਾ। ਜਦੋਂ ਤੁਸੀਂ ਪ੍ਰਧਾਨ ਬਣਦੇ ਜੇ ਉਦੋਂ ਬੰਦੇ ਨੂੰ ਹੰਕਾਰ ਆ ਜਾਂਦਾ ਕਿ ਮੈਂ ਪਤਾ ਨਹੀਂ ਕੀ ਬਣ ਗਿਆ। ਲੋਕਾਂ ਦਾ ਫਤਵਾ ਹੁੰਦਾ ਜਦੋਂ ਲੋਕ ਵੋਟਾਂ ਪਾ ਕੇ।
BJP ਵੱਲੋਂ ਅੱਜ ਐਸਸੀ ਸਮਾਜ, BJP ਦੇ ਐਸਸੀ ਵਿੰਗ ਵੱਲੋਂ ਅੱਜ Raja Warring ਦਾ ਪੁਤਲਾ ਫੂਕਿਆ ਗਿਆ। ਗਿੱਲ ਸਾਹਿਬ, Raja Warring ਸਾਹਿਬ ਦੀ ਸ਼ਬਦਾਵਲੀ ਬਹੁਤ ਇਤਰਾਜ਼ਯੋਗ ਸੀਗੀ, ਜਿਹਦੇ ਖਿਲਾਫ ਅੱਜ ਪੂਰੇ ਪੰਜਾਬ ਦੇ ਵਿੱਚ BJP ਵੱਲੋਂ ਪੁਤਲਾ ਫੂਕਿਆ ਜਾ ਰਿਹਾ।
ਜਿਹੜੀ ਮਾੜੀ ਸ਼ਬਦਾਵਲੀ Raja Warring ਜੀ ਨੇ ਵਰਤੀ ਆ, ਬੜੀ ਮੰਦਭਾਗੀ ਗੱਲ ਹੈ। ਉਹਨਾਂ ਦੇ ਦਲਿਤ ਲੋਕਾਂ ਦੇ ਪ੍ਰਤੀ ਨਫ਼ਰਤ, ਘ੍ਰਿਣਾ ਬਾਰੇ ਸਾਨੂੰ ਪਤਾ ਲੱਗਦਾ ਹੈ। ਜਦ ਕਿ ਬੂਟਾ ਸਿੰਘ ਜੀ ਜਿਹੜੇ ਬੜੇ ਮਹਾਨ ਲੀਡਰ ਹੋਏ ਸੀ, ਫਸਟ ਜਿਹੜੇ ਚੇਅਰਮੈਨ ਵੀ ਬਣੇ ਐਸਸੀ ਕਮਿਸ਼ਨ ਦੇ, ਹੋਮ ਮਿਨਿਸਟਰ ਵੀ ਰਹੇ, ਐਮਏ ਉਹਨਾਂ ਨੇ ਪੜ੍ਹੀ, PhD ਉਹਨਾਂ ਨੇ ਕੀਤੀ, ਪਰ ਫਿਰ ਵੀ ਕਿਤੇ ਨਾ ਕਿਤੇ ਆ Raja Warring ਦਾ ਅੱਜ ਇੱਕ ਸਰਟੀਫਿਕੇਟ ਅੱਜ ਜੋ ਦਿਖਾਇਆ ਗਿਆ ਕਿ ਉਹ 10ਵੀਂ ਪਾਸ ਹੈ, ਫਿਰ ਵੀ ਕਿਤੇ ਨਾ ਕਿਤੇ ਪੜ੍ਹੇ ਲਿਖੇ ਦਲਿਤ ਦੀ ਅੱਜ ਵੀ ਹੈ ਕੋਈ ਵੈਲਿਊ ਨਹੀਂ ਕਰਦੇ। ਦਲਿਤ ਵਿਰੋਧੀ ਪਾਰਟੀ ਕਾਂਗਰਸ ਰਹੀ, ਹਮੇਸ਼ਾ ਦਲਿਤਾਂ ਨਾਲ ਧੱਕਾ ਕਰਦੀ ਆਈ ਹੈ। ਇਹਨਾਂ ਨੇ ਗਰੀਬੀ ਹਟਾਓ ਨਾਰਾ ਲਾਇਆ ਸੀ, ਉਦੋਂ ਇਹਨਾਂ ਨੇ ਗਰੀਬ ਹੀ ਹਟਾਤੇ ਸੀ ਐਮਰਜੈਂਸੀ ਲਾ ਕੇ। ਹੁਣ ਵੀ ਜਿਹੜਾ ਉਹੀ ਅਖਤਿਆਰ ਹੈ ਅਪਣਾ ਰਹੀ ਹੈ। ਅਸੀਂ ਬੇਨਤੀ ਕਰਦੇ ਹਾਂ, ਜਿਹੜੇ ਵੀ ਇਹਨਾਂ ਦੀ ਲੀਡਰਸ਼ਿਪ ਆ, ਜੇ ਉਹ ਸਾਡੀ ਆਵਾਜ਼ ਸੁਣਦੀ ਆ, ਇਹਨੂੰ ਬਰਖਾਸਤ ਕੀਤਾ ਜਾਵੇ। ਵੈਸੇ ਵੀ ਇਹ ਜਿਹੜਾ ਬੰਦਾ ਪ੍ਰਧਾਨ ਬਣਨ ਲਈ ਫਿੱਟ ਨਹੀਂ ਆ। ਥੋੜੇ ਦਿਨ ਪਹਿਲਾਂ ਇਹਨੇ ਕੈਪਟਨ ਨੂੰ ਆਪਣਾ ਸੀਐਮ ਬਣਨ ਤੋਂ ਇਨਕਾਰ ਕਰਤਾ, ਅੱਜ ਬੂਟਾ ਸਿੰਘ ਜੀ ਬਾਰੇ ਇਹ ਗੱਲ ਕਰਤੀ। ਉਹਨੂੰ ਬਣਾਓ ਜਿਹੜਾ ਕਿ ਸਾਰਿਆਂ ਦਾ ਸਤਿਕਾਰ, ਆਦਰ, ਆਯੋਗ ਨਾਲ ਚੱਲੇ। ਅਸੀਂ ਬੇਨਤੀ ਕਰਦੇ ਹਾਂ ਤੇ ਮੰਗ ਵੀ ਕਰਦੇ ਹਾਂ ਕਿ ਇਹਨੂੰ ਜਿਹੜਾ ਪਾਰਟੀ ਤੋਂ ਬਰਖਾਸਤ ਕੀਤਾ ਜਾਵੇ। Raja Warring ਇੱਕ ਦਿਮਾਗੋਂ ਪੈਦਲ ਬੰਦਾ ਹੈ, ਜਿਹੜਾ ਕਿ ਹਰ ਵੇਲੇ ਲੜਾਈ ਝਗੜੇ ਦੇ ਵਿੱਚ ਹੀ ਧਿਆਨ ਰੱਖਦਾ, ਉਹਦੀ ਪਾਰਟੀ 'ਚ ਵੀ ਕਿਸੇ ਨਾਲ ਨਹੀਂ ਬਣਦੀ।
ਅੱਜ Raja Warring ਵੱਲੋਂ ਮਾੜੀ ਸ਼ਬਦਾਵਲੀ ਬੂਟਾ ਸਿੰਘ ਜੀ ਦੇ ਖਿਲਾਫ ਬੋਲੀ ਗਈ ਹੈ। ਅੱਜ ਸਾਰੇ ਪੰਜਾਬ ਦੇ ਵਿੱਚ BJP ਵੱਲੋਂ ਪੁਤਲੇ ਫੂਕੇ ਜਾ ਰਹੇ।
ਦੇਖੋ, ਅੱਜ ਸਾਰੇ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਵੱਲੋਂ Raja Warring ਦੇ ਪੁਤਲੇ ਫੂਕੇ ਜਾ ਰਹੇ ਆ। ਅਸੀਂ ਐਸਸੀ ਸਮਾਜ ਦੇ ਨਾਲ ਹੈ। ਜੋ ਉਹਨੇ ਬੂਟਾ ਸਿੰਘ ਜੀ ਬਾਰੇ, ਜਿਹੜੇ ਕਿ ਬਹੁਤ ਹੀ ਵਿਦਵਾਨ ਸੀ, PhD ਕੀਤੀ ਹੋਈ ਸੀ, ਉਹਨੂੰ ਇੱਕ ਪੱਠੇ ਵੱਢ ਕਹਿ ਕੇ ਉਹਨੇ ਉਹਨਾਂ ਤੋਹੀਨ ਕੀਤੀ ਹੈ। ਦੇਖੋ, ਸਮਾਜ ਦੇ ਵਾਸਤੇ ਉਹ ਇੱਕ ਆਈਡੀਅਲ ਸੀਗੇ, ਬਹੁਤ ਵੱਡੀ ਸ਼ਖਸੀਅਤ ਸੀਗੇ, ਸਾਡੇ ਦੇਸ਼ ਦੇ ਗ੍ਰਹਿ ਮੰਤਰੀ ਸੀਗੇ ਔਰ ਉਹਨੇ ਕਾਲਾ ਰੰਗ, ਪੱਠੇ ਵੱਢ, ਇਹੋ ਜਿਹੇ ਵਰਡ ਯੂਜ਼ ਕਰਕੇ ਸਾਨੂੰ ਸ਼ਰਮਿੰਦਗੀ ਹੋਈ ਹੈ। ਆਪਾਂ ਉਹਦੇ ਖਿਲਾਫ ਹੈ। ਸਾਰੀ ਭਾਰਤੀ ਜਨਤਾ ਪਾਰਟੀ ਹੈ ਸਮਾਜ ਦੇ ਨਾਲ ਖੜੀ ਹੈ, ਐਸਸੀ ਵਰਗ ਦੇ ਨਾਲ ਖੜੀ ਹੈ। ਇਹ ਉਹਨੇ ਉਜਾਗਰ ਕੀਤਾ ਹੈ ਆਪਣੀ ਕਾਂਗਰਸ ਦੀ ਸੋਚ ਨੂੰ, ਜਿਹੜੀ ਕਿ ਹਮੇਸ਼ਾ ਐਸਸੀ ਸਮਾਜ ਦੇ, ਸਾਡੇ ਦਲਿਤਾਂ ਦੇ ਖਿਲਾਫ ਰਹੀ ਹੈ। ਭਾਵੇਂ ਸਾਡੇ ਬਾਬਾ ਸਾਹਿਬ ਅੰਬੇਦਕਰ ਜੀ ਦਾ ਵੀ ਉਹ ਵਿਰੋਧ ਹੀ ਕਰਦੇ ਰਹੇ ਨੇ ਸਾਰੀ ਕਾਂਗਰਸ ਹੈ। ਅੱਜ ਉਹੀ ਆਇਨਾ ਜਿਹੜਾ ਥੱਲੇ ਤੱਕ ਉਹ ਲੈ ਕੇ ਆਏ ਆ। ਪਰ ਆਪਾਂ ਬਿਲਕੁਲ ਅੱਜ Raja Warring ਦੇ ਖਿਲਾਫ ਹੈ ਔਰ ਅੱਜ ਅਸੀਂ ਖੜਗੇ ਜੀ ਨੂੰ ਵੀ ਅਪੀਲ ਕਰਦੇ ਹਾਂ, ਉਹਨਾਂ ਦੀ ਹਾਈ ਕਮਾਂਡ ਨੂੰ ਕਾਂਗਰਸ ਅਪੀਲ ਕਰਦੇ ਹਾਂ, ਜੇ ਤੁਹਾਨੂੰ ਕੁਝ ਮਾੜੀ ਮੋਟੀ ਵੀ ਸ਼ਰਮ ਹੈ, ਇਹੋ ਜਿਹੇ ਜਿਹੜਾ ਤੁਸੀਂ Raja Warring ਆਪਣਾ ਪ੍ਰਧਾਨ ਬਣਾਇਆ, ਇਹਨੂੰ ਪਾਰਟੀ ਚੋਂ ਕੱਢੋ। ਮਾਫੀ ਮੰਗਣ ਨਾਲ ਇਹਦਾ ਹੱਲ ਨਹੀਂ ਹੈ। ਉਹਨਾਂ ਦੀ ਜੋ ਦਿਲ ਦੇ ਭਾਵਨਾ ਉਹ ਅੱਜ ਉਜਾਗਰ ਹੋ ਗਈ ਹੈ। ਆਪਾਂ ਬਿਲਕੁਲ ਉਹਨਾਂ ਦੇ ਖਿਲਾਫ।
ਸੋ ਗਿੱਲ ਸਾਹਿਬ,
ਹਾਂਜੀ।
ਇੱਕ ਮਿੰਟ, ਬੜੀ ਮਾੜੀ ਸ਼ਬਦਾਵਲੀ ਦਾ ਇਸਤੇਮਾਲ ਕੀਤਾ Raja Warring ਜੀ ਨੇ।
ਔਰ ਬਹੁਤ ਦੁਖਦ ਘਟਨਾ ਕਿ ਕੱਲ ਜੋ ਤਰਨਤਾਰਨ ਉਪ ਚੁਣਾਵ ਦੇ ਵਿੱਚ ਜਿਹੜਾ Raja Warring ਕਾਂਗਰਸ ਦਾ ਪ੍ਰਧਾਨ ਆ, ਉਹਨੇ ਬੜੀ ਭੈੜੀ ਸ਼ਬਦਾਵਲੀ ਸਾਡੇ ਆਦਰਨੀਆ ਸਰਦਾਰ ਮਨਮੋਹਨ ਸਿੰਘ ਜੀ, ਜਿਹੜੇ ਕਿ ਸਾਡੇ ਮਜ਼ਹਬੀ ਸਮਾਜ ਦੇ ਵੱਡੇ ਨੇਤਾ ਸਨ, ਬੂਟਾ ਸਿੰਘ ਜੀ ਜਿਹੜੇ ਸਾਡੇ ਬਹੁਤ ਵੱਡੇ ਨੇਤਾ ਸੀ, ਉਹਨਾਂ ਦੇ ਖਿਲਾਫ ਇੱਕ ਬੜੀ ਘਟੀਆ ਸ਼ਬਦਾਵਲੀ ਵਰਤੀ ਆ।
ਬੂਟਾ ਸਿੰਘ।
ਅਸੀਂ ਇਹ ਜਿਹੜੀ Raja Warring ਨੇ ਸ਼ਬਦਾਵਲੀ ਵਰਤੀ ਆ, ਅਸੀਂ ਉਹਦੇ ਖਿਲਾਫ 'ਚ ਅੱਜ ਇੱਥੇ ਪੁਤਲਾ ਫੂਕਦੇ ਆ। ਔਰ ਮੈਂ ਕਾਂਗਰਸ ਦੇ ਜਿਹੜੇ ਪ੍ਰਧਾਨ, ਆਲ ਇੰਡੀਆ ਪ੍ਰਧਾਨ ਖੜਗੇ ਸਾਹਿਬ ਔਰ ਰਾਹੁਲ ਗਾਂਧੀ ਨੂੰ ਕਹਾਂਗਾ ਕਿ ਐਸੇ ਨੇਤਾ ਜਿਹੜੇ ਕਿ ਜਿਨ੍ਹਾਂ ਦੇ ਮਨ ਦੇ ਅੰਦਰ ਦਲਿਤ ਸਮਾਜ ਦੇ ਵਿਰੋਧ ਦੇ ਵਿੱਚ ਚੱਲਦੇ ਪਏ ਨੇ, ਵਿਰੋਧੀ ਭਾਵਨਾਵਾਂ, ਇਹਨਾਂ ਨੂੰ ਪਾਰਟੀ ਚੋਂ ਕੱਢਿਆ ਜਾਵੇ, ਕਿਉਂਕਿ ਇਹਦਾ ਸ਼ੁਰੂ ਹੀ ਜਿਹੜੇ ਕਾਂਗਰਸ ਦੇ ਇਹੋ ਹਾਲਾਤ ਰਹੇ ਆ ਕਿ ਸਾਡੇ ਜਿਹੜੇ ਦਲਿਤ ਸਮਾਜ ਦੇ ਲੋਕਾਂ ਦੇ ਖਿਲਾਫ ਚੱਲਦੇ ਰਹੇ। ਪਹਿਲਾਂ ਬਾਬਾ ਸਾਹਿਬ ਨੂੰ ਇਹਨਾਂ ਨੇ ਬੜਾ ਹਰਾਸ ਕੀਤਾ, ਬਾਬਾ ਸਾਹਿਬ ਨੂੰ ਇਹਨਾਂ ਨੇ ਮਜਬੂਰ ਕਰਤਾ, ਉਹ ਬੌਧ ਧਰਮ 'ਚ ਚਲੇ ਗਏ, ਕਿਉਂਕਿ ਉਹਨਾਂ ਦਾ ਕਾਂਗਰਸ ਨੇ ਬਹੁਤ ਅਪਮਾਨ ਕੀਤਾ ਸੀ। ਮੈਂ ਆਪਣੇ ਦਲਿਤ ਭਾਈਚਾਰੇ ਅੱਗੇ ਨਿਵੇਦਨ ਕਰਾਂਗਾ ਕਿ ਕਾਂਗਰਸ ਦਾ ਬਾਈਕਾਟ ਕਰੋ ਔਰ ਹਮੇਸ਼ਾ ਵਾਸਤੇ, ਕਿਉਂਕਿ ਇਹਨਾਂ ਨੇ ਹਮੇਸ਼ਾ ਸਾਡੇ ਦਲਿਤ ਸਮਾਜ ਦਾ ਸ਼ੋਸ਼ਣ ਕੀਤਾ, ਵਾਲਮੀਕੀ ਮਜ਼ਹਬੀ ਸਿੰਘ ਭਾਈਚਾਰੇ ਦਾ ਸ਼ੋਸ਼ਣ ਕੀਤਾ। ਔਰ ਮੈਂ ਇਹੋ ਹੀ ਕਹਾਂਗਾ ਕਿ ਇਹਨਾਂ ਨੂੰ ਜਿਹੜੇ ਵੋਟਾਂ ਰਾਹੀਂ 2027 ਦੇ ਵਿੱਚ ਸਬਕ ਸਿਖਾਓ।
ਸ਼ਬਦਾਵਲੀ ਅੱਜ ਐਸਸੀ ਭਾਈਚਾਰੇ ਦੇ ਖਿਲਾਫ ਬੋਲੀ ਗਈ ਹੈ, ਬੂਟਾ ਸਿੰਘ ਜੀ ਨੂੰ ਨਿਸ਼ਾਨਾ ਬਣਾਇਆ ਗਿਆ।
ਦੇਖੋ ਜੀ, ਬਹੁਤ ਹੀ ਮਾੜੀ ਸ਼ਬਦਾਵਲੀ ਜੋ ਸਾਡੇ ਭਾਈਚਾਰੇ ਮਜ਼ਹਬੀ ਸਿੱਖ ਸਮਾਜ ਦੇ ਮਾਨਯੋਗ ਸਤਿਕਾਰਯੋਗ ਬਹੁਤ ਹੀ ਹਸਤੀ ਵੱਡੀ ਸਰਦਾਰ ਬੂਟਾ ਸਿੰਘ ਜੀ ਗ੍ਰਹਿ ਮੰਤਰੀ, ਜੋ PhD ਔਰ ਬਹੁਤ ਹੀ ਪੜ੍ਹੇ ਲਿਖੇ ਸੂਝਵਾਨ ਔਰ ਰਾਜਸਥਾਨ ਤੋਂ ਵੀ ਜਿੱਤੇ, ਪੰਜਾਬ ਤੋਂ ਵੀ ਜਿੱਤੇ, ਇਲੈਕਸ਼ਨ ਜਿੱਤੇ ਔਰ ਕਈ ਸਟੇਟਾਂ ਦੇ ਗਵਰਨਰ ਵੀ ਰਹੇ ਔਰ ਬਹੁਤ ਹੀ ਇਹ ਨਿੰਦਣਯੋਗ ਮਾੜੀ ਗੱਲ ਹੈ। ਬਾਕੀ ਦੇਖੋ, ਵੱਡਿਆਂ ਦਾ ਸਤਿਕਾਰ ਕਰਨਾ ਚਾਹੀਦਾ ਹੈ ਔਰ ਦੇਸ਼ ਦੇ ਮਾਨਨੀय ਗ੍ਰਹਿ ਮੰਤਰੀ ਰਹਿ ਚੁੱਕੇ ਨੇ, ਬਹੁਤ ਵੱਡੇ ਨੇਤਾਵਾਂ ਰਹਿ ਚੁੱਕੇ ਨੇ ਤੇ ਉਹਨਾਂ ਦੀ ਇਦਾਂ ਦੀਆਂ ਉਹਨਾਂ ਦੇ ਖਿਲਾਫ ਟਿੱਪਣੀ ਕਰਨਾ ਜਾਂ ਸ਼ਬਦ ਬੋਲਣਾ ਬਹੁਤ ਮਾੜੀ।
ਬਹੁਤ ਸ਼ਰਮ ਵਾਲੀ ਗੱਲ ਹੈ Raja Warring ਵਾਸਤੇ, ਐਡੇ ਵੱਡੇ ਅਹੁਦੇ ਤੇ ਬੈਠਾ ਵਾ, ਉਹਨੂੰ ਇਹਨਾਂ ਦੀ ਮਜ਼ਹਬੀ ਸਿੰਘ ਤੇ ਬਾਲਮੀਕ ਭਾਈਚਾਰੇ ਬਾਰੇ ਇਦਾਂ ਦੀ ਮਾੜੀ ਸ਼ਬਦਾਵਲੀ ਨਹੀਂ ਬੋਲਣੀ ਚਾਹੀਦੀ। ਅਸੀਂ ਹੁਣ ਸਰਕਾਰ ਕੋਲ ਮੰਗ ਕਰਦੇ ਹਾਂ ਵੀ ਇਹਦੀ ਕੀ ਨਾਲ ਦਾ ਜਿਹੜੀ ਪ੍ਰਧਾਨਗੀ ਲਾਈ ਜਾਵੇ, ਅਸੀਂ ਕੀ ਨਾਲ ਦਾ ਫਿਰ ਸੈਟੀਸਫਾਈ ਹੋਵਾਂਗੇ।
Raja Warring ਵੱਲੋਂ ਇਸਤੇਮਾਲ ਕੀਤੀ ਗਈ ਹੈ ਬੂਟਾ ਸਿੰਘ ਜੀ ਦੇ ਖਿਲਾਫ।
ਬਹੁਤ ਹੀ ਸਤਿਕਾਰਯੋਗ ਸਵਰਗੀ ਸਰਦਾਰ ਬੂਟਾ ਸਿੰਘ ਜੀ ਦੇ ਉੱਤੇ, ਜਿਹੜੇ ਕਿ ਸਾਡੇ ਸਮਾਜ ਦੇ ਗ੍ਰਹਿ ਮੰਤਰੀ ਰਹਿ ਚੁੱਕੇ ਕਾਂਗਰਸ ਟਾਈਮ, ਉਹਨਾਂ ਨੇ ਕਾਂਗਰਸ ਦੇ ਟਾਈਮ ਆਪਣੀ ਕਾਬਲੀਅਤ ਦੇ ਸਿਰ ਤੇ ਆਪਣੀ ਇਹ ਜਿਹੜੀ ਸੀਗੀ ਉਹਨਾਂ ਕੋਲ ਮੰਤਰੀਸ਼ਿਪ ਸੀਗੀ, ਉਹ ਉਹਨਾਂ ਨੇ ਆਪਣੀ ਕਾਬਲੀਅਤ ਦੇ ਸਿਰ ਤੇ ਲਿੱਤੀ। ਬਹੁਤ ਜ਼ਿਆਦਾ ਕਾਬਲ ਸੀਗੇ। ਕਾਂਗਰਸ ਦੀ ਮਜਬੂਰੀ ਸੀ ਇਦਾਂ ਦੇ ਕਾਬਲ ਲੋਕਾਂ ਨੂੰ ਲਾਉਣਾ, ਨਹੀਂ ਤਾਂ ਜਿਹੜੀ ਮਾਨਸਿਕਤਾ Raja Warring ਦੇ ਅੰਦਰੋਂ ਨਿਕਲੀ ਹੈ ਕੱਲ, ਉਹ 65 ਸਾਲ ਸਾਡੇ ਸਮਾਜ ਨੂੰ ਕਾਂਗਰਸ ਨੇ ਵਰਤਿਆ ਔਰ ਭਾਰਤੀ ਜਨਤਾ ਪਾਰਟੀ ਦੇ ਖਿਲਾਫ ਸਾਡੇ ਦਲਿਤ ਭਾਈਚਾਰੇ ਨੂੰ ਭੜਕਾ ਕੇ ਰੱਖਿਆ, ਜਿਹਦੇ ਕਰਕੇ ਸਾਡਾ ਦਲਿਤ ਭਾਈਚਾਰਾ ਕਾਂਗਰਸ ਤੇ ਵਿਸ਼ਵਾਸ ਵੀ ਕਰਦਾ ਰਿਹਾ। ਔਰ 65 ਸਾਲਾਂ ਦੇ ਰਾਜ ਤੋਂ ਬਾਅਦ ਅੱਜ ਵੀ ਸਾਡੇ ਸਮਾਜ ਨੂੰ ਉਹਨਾਂ ਨੇ ਕੱਲ ਜਿਹੜਾ ਇਨਸੀਡੈਂਟ ਹੋਇਆ, 2-3 ਦਿਨ ਪਹਿਲੇ ਜਿਹੜਾ ਇਨਸੀਡੈਂਟ ਹੋਇਆ, ਉਹਦੇ 'ਚ ਤੁਹਾਨੂੰ ਵੇਖਣ ਨੂੰ ਮਿਲ ਗਿਆ ਕਿ ਕਾਂਗਰਸ ਦੀ ਸੋਚ, ਉਹਨਾਂ ਦੇ ਲੀਡਰਾਂ ਦੀ ਸੋਚ ਦਲਿਤ ਭਾਈਚਾਰੇ ਲਈ ਐਡੀ ਮਾੜੀ, ਜਿਹੜੀ ਭੱਦੀ ਸ਼ਬਦਾਵਲੀ ਬੋਲੀ ਹੈ, ਉਹ ਤੋਂ ਵੀ ਜ਼ਿਆਦਾ ਗੰਦੀ ਸੋਚ ਹੈ ਇਹਨਾਂ ਦੀ। ਇਹ ਤੋਂ ਸਾਨੂੰ ਅਵੇਅਰ ਹੋਣਾ ਚਾਹੀਦਾ। ਦਲਿਤ ਭਾਈਚਾਰਾ ਜਾਗਰੂਕ ਹੈ, ਉਹ ਆਪਣੇ ਲੋਕਾਂ ਨੂੰ ਹੁਣ ਹੱਥ ਬੰਨ੍ਹ ਕੇ ਬੇਨਤੀ ਕਰਦਾ ਕਿ ਇਹਨਾਂ ਲੋਕਾਂ ਦਾ ਆਪਾਂ ਪਿੱਛਾ ਛੱਡ ਕੇ ਭਾਰਤੀ ਜਨਤਾ ਪਾਰਟੀ ਨੇ ਸਾਡੇ ਸਮਾਜ ਨੂੰ ਅੱਗੇ ਲਿਜਾਣ ਲਈ ਬਹੁਤ ਸਾਰੀਆਂ ਸਕੀਮਾਂ, ਬਹੁਤ ਸਾਰੇ ਕੰਮ ਇਹਨਾਂ 10 ਸਾਲਾਂ 'ਚ ਕੀਤੇ ਨੇ। ਇਹਨਾਂ ਦਾ ਕੰਮ 65 ਸਾਲਾਂ ਦਾ ਵੇਖ ਲਓ ਔਰ 10 ਸਾਲ ਦਾ ਭਾਜਪਾ ਦਾ ਵੇਖ ਲਓ। ਹੁਣ ਆਪਣੀਆਂ ਅੱਖਾਂ ਤੋਂ ਪੱਟੀ ਲਾਹ ਦਿਓ, ਇਹਨਾਂ ਦੀ ਸੋਚ ਤੋਂ ਚੰਗੀ ਤਰ੍ਹਾਂ ਭਲੀ ਭਾਤੀ ਜਾਣੂ ਹੋ ਜਾਓ ਔਰ ਇਹਨੂੰ ਨਕਾਰ ਦਿਓ। ਕਾਂਗਰਸ ਪਾਰਟੀ ਨੂੰ, ਇਸ ਬੰਦੇ ਨੂੰ ਮੁੱਢ ਤੋਂ ਮੁੱਢਲੀ ਮੈਂਬਰੀ ਤੋਂ ਇਹਨੂੰ ਕੱਢਣਾ ਚਾਹੀਦਾ ਔਰ ਇਹ ਤੇ ਕਾਨੂੰਨੀ ਕਾਰਵਾਈ ਕਰਾਉਣੀ ਚਾਹੀਦੀ।
ਕਾਂਗਰਸ ਦੇ ਪ੍ਰਧਾਨ Raja Warring ਵੱਲੋਂ ਬੀਤੇ ਦਿਨ ਪੂਰਵ ਗ੍ਰਹਿ ਮੰਤਰੀ ਬੂਟਾ ਸਿੰਘ ਜੀ ਦੇ ਖਿਲਾਫ ਭੈੜੀ ਸ਼ਬਦਾਵਲੀ ਵਰਤੀ ਗਈ ਸੀ, ਜਿਸ ਦੇ ਆਕਰੋਸ਼ ਦੇ ਵਿੱਚ ਅੱਜ BJP ਵੱਲੋਂ ਪੂਰੇ ਪੰਜਾਬ ਦੇ ਵਿੱਚ ਉਹਨਾਂ ਦਾ ਪੁਤਲਾ ਫੂਕਿਆ ਜਾ ਰਿਹਾ ਔਰ ਉਹਨਾਂ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਜਾ ਰਹੀ ਹੈ। ਕੈਮਰਾ ਪਰਸਨ ਨਿਤੇਸ਼ ਦੇ ਨਾਲ ਜੋਤੀ ਬਹਿਲ, dainik savera ਟੀਵੀ, amritsar.